ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਜ਼ਰੀਏ
ਦੋ ਉਹਨਾਂ ਦੇ ਉਹ
ਪੰਜਾਬ ਦੇ ਇਸ ਹਿੱਸੇ ਦੇ ਲੋਕ ਚਾਹ ਰਹੇ ਨੇ। ਤਾਂ ਅਸੀਂ ਤੁਹਾਨੂੰ ਤਸਵੀਰ ਤਸਵੀਰਾਂ ਜਿਹੜੀਆਂ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ, ਤਾਂ ਪੂਰਾ ਜਿਹੜਾ ਪਰਿਵਾਰ ਆ ਇੱਥੇ ਪਹੁੰਚਿਆ। ਇਹ ਤਸਵੀਰਾਂ ਤੁਸੀਂ ਦੇਖ
ਸਰ, ਇੱਕ ਮਿੰਟ ਸਰ, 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 ਇੱਕ ਮਿੰਟ ਸਰ, ਇੱਕ ਮਿੰਟ।
ਗੁਪਤਾ ਜੀ, ਇੱਕ ਮਿੰਟ ਸਾਰੇ ਨਹੀਂ, ਮੇਰੀ ਗੱਲ ਆਹ ਤਾਂ ਮੇਰੀ ਗੱਲ ਹੁੰਦੇ ਨਾ ਕਰਾਤੀ
ਭਾਜਪਾ ਇੱਕ ਨਵਾਂ ਇਤਿਹਾਸ ਰਚੇਗੀ।
ਬੜਾ ਮੈਂ ਬੜਾ ਮੈਂ
ਹੁਣੇ ਕਰਾਈ।
ਗੁਪਤਾ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਲੋਕਾਂ ਦੇ ਵਿੱਚ ਵਿਚਰੇ ਹੋ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਿੱਦਾਂ ਦਾ ਤੁਹਾਨੂੰ ਲੱਗਦਾ ਹੈ, ਕਿੱਦਾਂ ਸਮਰਥਨ ਮਿਲ ਰਿਹਾ ਤੁਹਾਨੂੰ?
ਓਏ ਆ ਤਿੰਨ ਚਾਰ ਫੜਾਤੀ ਬਿਜੀ ਬੜਾ
ਬਹੁਤ ਪਿਆਰ ਮਿਲਿਆ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਜ਼ਰਾ
ਜਿਹੜੇ ਮੇਰੇ ਵਿਰੋਧੀ ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਤਾਂ ਦੌੜ 'ਚ ਨਹੀਂ ਹੈ, ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿੱਕੜੀ ਆਈ ਹੋਈ ਹੈ।
ਲੋਗੋ ਆਪਣੇ, ਲੋਗੋ ਆਪਣੇ।
ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ, ਔਰ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਦਕਾ ਹੈ।
ਛੱਡਦੇ ਯਾਰ ਨੂੰ ਯਾਰ।
ਜਿੰਨਾ ਮੈਨੂੰ ਪਿਆਰ ਲੋਕਾਂ ਨੇ ਇਸ ਚੌਦਾਂ ਦਿਨ ਦੀ ਕੰਪੇਨ 'ਚ ਦਿੱਤਾ, ਮੇਰੇ ਆਪਣੇ ਵੀ ਮੇਰੀ ਸੋਚ ਤੋਂ ਵੀ ਪਰੇ ਹੈ।
ਕੀ ਲੱਗਦਾ ਹੈ, BJP ਇਸ ਵਾਰ ਕਿੰਨੀ ਕੁ ਵੋਟਾਂ ਨਾਲ ਜਿੱਤੇਗੀ?
ਦੇਖੋ, ਵੋਟਾਂ ਦਾ ਦੇਖੋ, ਇਹ ਤਾਂ ਮੈਂ ਕੋਈ ਨਾ ਤਾਂ ਜੋਤਸ਼ੀ ਹਾਂ ਤੇ ਨਾ ਮੈਂ ਇਸ ਬਾਰੇ ਕੁਝ ਕਹਿ ਸਕਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ ਦੋ ਹਜ਼ਾਰ ਸਤਾਈ ਦੀ ਤਿਆਰੀ ਵਾਸਤੇ BJP ਇਤਿਹਾਸ
ਫੇਸ ਉੱਚੇ ਕਰ ਲਓ ਯਾਰ।
ਕੀ ਭਾਜੀ, ਪਿੱਛੇ ਗੱਲ ਬਣਾ ਲੋਗੋ।
ਰਚੇਗਾ, ਇਹ ਮੈਂ ਕਹਿ ਸਕਦਾ ਬਿਲਕੁਲ। Thank you.
ਕਿ ਚੱਕੇ ਸਿੱਕਾ ਦੇ ਦੇ, ਲਗਾਤਾਰ ਜਿਹੜਾ ਰਾਸ਼ਨ ਆ ਉਹ ਵੀ ਪਕੜਿਆ ਜਾ ਰਿਹਾ ਜੀ।
ਦੇਖੋ, ਮੈਂ ਮੈਂ ਇੱਕ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨੀ ਚਾਹੁੰਦਾ, ਤੁਸੀਂ ਵੀ ਪੰਜਾਬੀ ਹੋ ਸਾਰੇ, ਮੈਂ ਵੀ ਪੰਜਾਬੀ ਹਾਂ।
ਫੋਨ ਭਾਜੀ ਉੱਤੇ ਕਰ ਲੈ ਯਾਰ।
ਇਹ ਜਿਹੜੇ ਰਾਸ਼ਨ ਵੰਡ ਕੇ, ਸ਼ਰਾਬ ਵੰਡ ਕੇ, ਪੈਸਾ ਵੰਡ ਕੇ ਵੋਟਾਂ ਖਰੀਦਦੇ ਆ ਨਾ, ਜੋ ਹੋ ਗਿਆ ਹੋ ਗਿਆ। ਮੈਂ ਜਨਤਾ ਲੁਧਿਆਣਾ ਪੱਛਮੀ ਦੇ ਹਲਕੇ ਦੀ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਸੱਚ ਨਾਲ ਖੜ ਜਿਓ ਬਸ, ਤੁਸੀਂ ਝੂਠੇ ਨੂੰ ਹਰਾਓ। ਜੇ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸੱਚੀ ਹੈ, ਜੇ ਤੁਹਾਨੂੰ ਲੱਗਦਾ ਕਿ ਮੋਦੀ ਜੀ ਦੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਹੈ, ਜੇ ਤੁਹਾਨੂੰ ਲੱਗਦਾ ਕਿ ਜੀਵਨ ਗੁਪਤਾ ਤੁਹਾਡਾ ਪ੍ਰਤੀਨਿਧੀ ਕਰ ਸਕਦਾ, ਇੱਕ ਪੰਜਾਬ ਦੀ ਸਹੀ ਸੋਚ ਤੇ ਪਹਿਰਾ ਦੇ ਦੇ ਸਕਦਾ, ਜੇ ਮੇਰੇ ਤੇ ਭਰੋਸਾ ਹੈ, ਮੇਰੇ ਮੇਰੇ ਆਚਰਣ ਤੇ ਭਰੋਸਾ ਹੈ, ਤੇ ਕਿਰਪਾ ਕਰਕੇ ਕਮਲ ਦੇ ਫੁੱਲ ਨੂੰ ਵੋਟ ਪਾਓ, ਔਰ ਤਾਂ ਜੋ ਪੰਜਾਬ ਦਾ ਅਗਲਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣੀਆਂ, ਉਸ ਦੇ ਸੁਨਹਿਰੇ ਭਵਿੱਖ ਦੀ ਨੀਂਹ ਪੱਥਰ ਰੱਖੀ ਜਾਵੇ।
ਜੋ ਤੁਸੀਂ ਵੋਟ ਵੀ ਪਾਉਣ ਜਾ ਰਹੇ ਤਾਂ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਦੇਖੋ, ਵੋਟਰਸ ਨੂੰ ਮੇਰੀ ਇਹ ਅਪੀਲ ਹੈ ਕਿ ਨਾ ਸ਼ਰਾਬ ਨੂੰ, ਨਾ ਨੋਟ ਨੂੰ, ਪੰਜਾਬ ਦੀ ਕਿਸਮਤ ਬਦਲੇਗੀ ਅੱਛੀ ਅੱਛੀ ਸੋਚ। ਜੇ ਅੱਛੀ ਸੋਚ ਰੱਖਾਂਗੇ ਤੇ ਪੰਜਾਬ ਦੀ ਕਿਸਮਤ ਬਦਲਣੀ ਹੈ। ਨਾ ਸ਼ਰਾਬ ਵਾਲਿਆਂ ਨੂੰ, ਨਾ ਨੋਟਾਂ ਵਾਲਿਆਂ ਨੂੰ ਵੋਟਾਂ ਨਾ ਪਾਈਓ, ਵੋਟਾਂ ਪਾਈਓ ਸੱਚੀ ਸੋਚ ਵਾਲੇ ਬੰਦੇ ਨੂੰ ਬਸ।
ਦੀ ਉਡੀਕ ਸੀ, ਅੱਜ ਉਹ ਦਿਨ ਆ ਗਿਆ VOTING ਦਾ, ਤਾਂ ਕੀ
ਅੱਜ ਬੜਾ ਸ਼ੁਭ ਦਿਨ ਹੈ ਔਰ ਮੈਨੂੰ ਉਮੀਦ ਆ, ਆਸ ਹੈ ਕਿ ਬੜੀ ਵੱਡੀਆਂ ਗਿਣਤੀ ਦੇ ਨਾਲ ਜੀਵਨ ਗੁਪਤਾ ਜੀ ਭਾਰਤੀ ਜਨਤਾ ਪਾਰਟੀ ਦੇ ਜੋ ਵੈਸਟ ਦੇ ਉਮੀਦਵਾਰ ਹੈ, ਕਮਲ ਦਾ ਫੁੱਲ ਖਿੜੂਗਾ ਤੇਈ ਤਰੀਕ ਨੂੰ। ਔਰ ਮੈਂ ਐਡਵਾਂਸ ਜੀਵਨ ਗੁਪਤਾ ਜੀ ਨੂੰ ਔਰ ਵੈਸਟ ਹਲਕੇ ਦੇ ਵੋਟਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ।
ਬੋਲੇ ਸੋ ਨਿਹਾਲ।
ਸਭ ਨੂੰ ਬੇਨਤੀ ਹੈ।
ਆਪਣਾ ਕੀਮਤੀ ਵੋਟ ਜਿਹੜਾ ਪਾ ਕੇ, ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਜੀਵਨ ਗੁਪਤਾ ਜੀ ਨੂੰ ਜਿਤਾਓ ਔਰ ਪੰਜਾਬ ਦੀ ਅਹ, ਨੁਹਾਰ ਬਦਲਣ ਦੇ ਵਿੱਚ ਆਪਾਂ ਸਹਾਈ ਹੋਈਏ, ਸਪੋਰਟਰ ਬਣੀਏ।
ਜਿਹੜਾ ਦਿਨ ਨੂੰ ਉਡੀਕ ਸੀਗੀ ਅੱਜ ਉਹ ਦਿਨ ਆ ਗਿਆ।
ਦੇਖੋ, ਅੱਜ ਉਡੀਕ ਬੜੀ ਹੈ ਕਿਉਂਕਿ ਚਿੱਕੜ ਬਹੁਤ ਪੈ ਗਿਆ ਪੰਜਾਬ 'ਚ। ਜਦੋਂ ਚਿੱਕੜ ਪੈ ਜਾਂਦਾ ਨਾ, ਕਮਲ ਖਿਲ ਜਾਂਦਾ। ਕਮਲ ਦੀ ਜ਼ਰੂਰਤ ਹੈ। ਜੀਵਨ ਗੁਪਤਾ ਜੀ ਬਹੁਤ ਵੈਰੀ ਨਾਈਸ ਪਰਸਨ ਹੈ, ਸ਼ਰੀਫ ਆਦਮੀ ਹੈ, ਸਧਾਰਨ ਇਨਸਾਨ ਹੈ ਤੇ ਦੂਜੇ ਪਾਸੇ ਦੋਨੋਂ ਗੁੰਡਾਗਰਦੀ ਕਰ ਰਹੇ ਆ। ਕੱਲ੍ਹ ਦੇ ਤੁਸੀਂ ਸਮਾਨ ਵੰਡ ਰਹੇ, ਗੁੰਡਾਗਰਦੀ ਕਰਦੇ, ਤੇ ਮੈਂ ਸਮਝਦਾ ਅੱਜ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ। ਹੁਣ ਮੌਕਾ ਇਹ ਜਿਹੜਾ ਗੰਦਾ ਬਦਲਾਵ ਆਇਆ, ਚੰਗੇ ਬਦਲਾਵ ਲੈ ਜਾਓ, ਸੁਨਹਿਰੀ ਬਦਲਾਵ ਜਿਹੜਾ ਗੁਰੂਆਂ ਵਾਲਾ ਬਦਲਾਵ ਹੈ, ਸਾਡੇ ਰਿਸ਼ੀ ਮੁਨੀਆਂ ਵਾਲਾ ਬਦਲਾਵ ਹੈ, ਉਹ ਲੈ ਕੇ ਆਉਣਾ। ਇੱਕ ਸੀਟ ਤੇ ਠੀਕ ਹੋ ਜਾਣਾ।
ਸਰ, ਇੱਕ ਮਿੰਟ ਸਰ, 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 ਇੱਕ ਮਿੰਟ ਸਰ, ਇੱਕ ਮਿੰਟ।
ਕਰਿਆ ਕਰ
ਗੁਪਤਾ ਜੀ, ਇੱਕ ਮਿੰਟ ਸਾਰੇ
ਭਾਜਪਾ ਇੱਕ ਨਵਾਂ ਇਤਿਹਾਸ ਰਚੇਗੀ।
ਨਹੀਂ ਨਹੀਂ, ਮੇਰੀ ਗੱਲ ਹੋ ਗਈ, ਕਿਹਾ ਤਾਂ ਮੇਰੀ ਗੱਲ ਹੁੰਦੀ ਮੈਂ ਕਰਾਤੀ ਹੁਣੇ ਕਰਾਈ।
ਮੈਨੂੰ ਫੜਾ ਮੈਂ ਫੜਾ ਫੜਾ ਮੈਂ ਫੜਾ।
ਗੁਪਤਾ ਜੀ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਲੋਕਾਂ ਦੇ ਵਿੱਚ ਵਿਚਰੇ ਹੋ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿੱਦਾਂ ਦਾ ਤੁਹਾਨੂੰ ਲੱਗਦਾ ਹੈ, ਕਿੱਦਾਂ ਸਮਰਥਨ ਮਿਲ ਰਿਹਾ ਤੁਹਾਨੂੰ?
ਆ ਤਿੰਨ ਚਾਰ ਫੜਾਤੀ ਬਿਜਲੀ ਬੜਾ
ਬਹੁਤ ਪਿਆਰ ਮਿਲਿਆ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਜਿਹੜੇ ਮੇਰੇ ਵਿਰੋਧੀ ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਦਾ ਦੌੜ 'ਚ ਨਹੀਂ ਹੈ, ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿੱਕੜੀ ਆਈ ਹੋਈ ਹੈ। ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ ਔਰ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਦਕਾ।
ਛੱਡਦੇ ਯਾਰ ਉਹਨੂੰ ਯਾਰ।